ਕੀ ਨਾਮ ਹੈ ਜੀ, ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਘਟਨਾ ਹੋਈ
ਰਜਨੀ ਨਾਮ ਹੈ, ਗਊਸ਼ਾਲਾ ਗਲੀ 'ਚ ਰਹਿਣ ਵਾਲੇ ਹਾਂ ਅਸੀਂ। ਰਾਤ ਨੂੰ ਬਾਰਿਸ਼ ਆਈ ਹੈ ਬਹੁਤ ਤੇਜ਼, ਬਾਰਾਂ ਵਜੇ ਸਾਡੀ ਛੱਤ ਡਿੱਗੀ ਸੀ। ਮੇਰੇ ਬੱਚੇ ਸੀਗੇ ਨਿੱਕੇ ਨਿੱਕੇ, ਮੇਰਾ ਘਰ ਵਾਲਾ ਜੀ ਇਕੱਲਾ ਇਕੱਲਾ ਕਮਾਉਣ ਵਾਲਾ, ਤਿੰਨ ਬੱਚੇ ਆ ਮੇਰੇ ਤੇ ਛੱਤ ਸਾਡੇ ਉੱਤੇ ਡਿੱਗਣ ਲੱਗੀ, ਬਸ ਮਾੜੀ ਜੀ ਬਚਤ ਰਹਿ ਗਈ, ਬੱਚਿਆਂ ਨੂੰ ਮੈਂ ਬਾਹਰ ਲਿਆਈ ਜੀ।
ਕੋਈ ਜ਼ਖਮੀ ਵੀ ਹੋਇਆ ਕਿਸੇ ਤਰ੍ਹਾਂ ਦਾ?
ਜ਼ਖਮੀ ਹੋਇਆ ਜੀ, ਮੇਰਾ ਜੇਠ ਸੀਗਾ, ਉਹਦੀ ਰੀੜ੍ਹ ਦੀ ਹੱਡੀ ਦੇ ਵਿੱਚ ਮਣਕੇ ਹਿੱਲਿਆ ਬਹੁਤ ਜ਼ੋਰ ਦੀ, ਉਹ ਡਿੱਗੇ ਬਹੁਤ ਜ਼ੋਰ ਦੇ ਵਿੱਚ, ਛੱਤ ਦੇ ਵਿਚਾਲੇ ਡਿੱਗੇ, ਉੱਤੇ ਸੁੱਤੇ ਹੋਏ ਸੀ ਉਹ।
ਕਿੰਨੇ ਕਮਰੇ ਸੀ ਤੁਹਾਡੇ?
ਇੱਕ ਕਮਰਾ ਸੀਗਾ, ਇੱਕ ਮੇਰੇ ਜੇਠ ਕੋਲੇ ਸੀ, ਇੱਕ ਮੇਰੇ ਕੋਲੇ, ਇਕੱਲਾ ਇਕੱਲਾ ਕਮਰਾ ਜੀ।
ਕਾਹਦੇ ਨਾਲ ਤੁਹਾਨੂੰ ਲੱਗਦਾ ਵੀ ਜਿਹੜੇ ਇਹ ਛੱਤ ਡਿੱਗੀ ਹੈ, ਕੀ ਕਾਰਨ ਕੀ ਬਣਿਆ?
ਬਾਰਿਸ਼ ਜੀ ਬਹੁਤ ਜ਼ਿਆਦਾ ਸੀਗੀ, ਉਸ ਕਾਰਨ ਮੇਰੀ ਛੱਤ ਡਿੱਗੀ ਗਈ ਹੈ।
ਕੱਚ ਅਹ ਛੱਤ ਕੱਚੀ ਸੀ ਜੀ?
ਕੱਚ ਚ- ਛੱਤ ਕੱਚੀ ਸੀ ਜੀ ਮੇਰੀ, ਇਸ ਕਰਕੇ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਜੀ, ਗਿਰਿਆ ਹੀ ਹੈ ਵੀ ਸਾਡੀ ਛੱਤ ਪਾਈ ਜਾਵੇ, ਗਰੀਬ ਜਿਹੇ ਹੈਗੇ ਹਾਂ ਅਸੀਂ, ਵੱਧ ਤੋਂ ਵੱਧ ਸਾਡੀ ਮਦਦ ਕਰੀ ਜਾਵੇ।
ਕੀ ਨਾਮ ਹੈ ਜੀ, ਕੀ ਘਟਨਾ ਹੋਈ?
ਮੇਰਾ ਨਾਮ ਸੋਨੂ ਕਾਂਬਲੀ ਹੈ ਜੀ, ਮੈਂ ਮੱਲਾ ਨਿਵਾਸੀ ਹਾਂ। ਰਾਤ ਬਾਰਾਂ ਵਜੇ ਅਹ, ਆਪਣੇ ਅਹ, ਬਾਈ ਦੀ ਛੱਤ ਡਿੱਗ ਪਈ ਤੇ ਸਾਨੂੰ ਜੋ ਖੜਕਾ ਸੁਣਿਆ ਅਸੀਂ ਭੱਜੇ ਆਏ ਤੇ ਅਸੀਂ ਚਾਹੁੰਦੇ ਸਰਕਾਰ ਤੋਂ ਤੇ ਪ- ਸਮਾਜ ਸੇਵਕ ਤੋਂ ਵੀ ਗਰੀਬ ਦੀ ਮਦਦ ਕੀਤੀ ਜਾਵੇ ਤਾਂ ਕਿ ਇਹਨਾਂ ਦੇ ਇੱਕ ਛੱਤ ਸੀ, ਹੁਣ ਉਹ ਵੀ ਇਹਨਾਂ ਦਾ ਘਰ ਬਸੇਰਾ ਸੀ, ਉਹ ਵੀ ਟੁੱਟ ਚੁੱਕਿਆ ਹੈ। ਅਸੀਂ ਚਾਹੁੰਦੇ ਵੀ ਸਰਕਾਰ ਨੂੰ ਇਹਨਾਂ ਦੀ ਇੱਕ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਜੋ ਕਿ ਖੁੱਲ੍ਹੇ ਆਸਮਾਨ ਵਿੱਚ ਸੌਣ ਲਈ ਮਜਬੂਰ ਹੋ ਰਹੇ ਹੈ। ਸੋ ਮੇਰੀ ਕਿਰਪਾ ਹੈ ਸਮਾਜ ਸੇਵਕਾਂ ਨੂੰ ਤੇ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਵੀ ਤੇ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।